ਨਾਭਾ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਨੂੰ ਮਿਲਣ ਦੇ ਲਈ ਪਹੁੰਚੇ। ਤਾਂ ਦੱਸ ਦਈਏ ਕਿ ਜੇਲ੍ਹ ਦੇ ਅੰਦਰ ਇੱਕ ਘੰਟਾ ਵੀਹ ਮਿੰਟ ਤੱਕ ਮੁਲਾਕਾਤ ਚੱਲਦੀ ਹੈ ਤੇ ਮੁਲਾਕਾਤ ਤੋਂ ਬਾਅਦ ਬਾਹਰ ਆਉਂਦਿਆਂ ਹੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਮਜੀਠੀਆ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਨੇ, ਸਰਕਾਰ ਧੱਕਾ ਕਰ ਰਹੀ ਹੈ। ਪਹਿਲਾਂ ਡਰੱਗ ਮਾਮਲੇ 'ਚ ਜੇਲ੍ਹ 'ਚ ਰੱਖਿਆ, ਹੁਣ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਕੇਸ ਦਰਜ ਹੋਇਆ। ਉਹਨਾਂ ਕਿਹਾ ਕਿ ਮਜੀਠੀਆ ਸਾਹਿਬ ਨੇ ਬੱਚਿਆਂ ਦਾ ਹਾਲ ਚਾਲ ਪੁੱਛਿਆ, ਮਾਤਾ ਪਿਤਾ ਦਾ ਹਾਲ ਚਾਲ ਜਾਣਿਆ ਤੇ ਉਹ ਬਿਲਕੁਲ ਠੀਕ ਨੇ, ਸਿਹਤਯਾਬ ਨੇ। ਤੇ ਮਜੀਠੀਆ ਦੇ ਵਕੀਲਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਜਦ ਮੀਡੀਆ ਦੇ ਵੱਲੋਂ ਸਵਾਲ ਕੀਤੇ ਗਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਮਜੀਠੀਆ ਜੇਲ੍ਹ ਦੇ ਅੰਦਰ ਰੱਬ ਦਾ ਨਾਮ ਲੈ ਰਹੇ ਨੇ। ਅਸੀਂ ਕੋਰਟ ਦੇ ਵਿੱਚ ਸਿਕਿਉਰਿਟੀ ਲੈ ਕੇ ਐਪਲੀਕੇਸ਼ਨ ਦਾਇਰ ਕੀਤੀ ਹੈ, ਜਿਸ ਦੀ ਅਗਲੀ ਤਰੀਕ ਮਾਨਯੋਗ ਅਦਾਲਤ ਨੇ ਰੱਖੀ ਹੈ ਤੇ ਜਲਦੀ ਹੀ ਜ਼ਮਾਨਤ ਹੋ ਜਾਵੇਗੀ।
ਚੜ੍ਹਦੀ ਕਲਾ 'ਚ ਨੇ। ਹਾਂਜੀ, ਨਹੀਂ, ਕੋਰਟ 'ਚ ਮਿਲੇ ਸੀਗੇ ਤਰੀਕ ਅ, ਵੇਲੇ ਤੇ ਬੱਚਿਆਂ ਦਾ ਹਾਲ ਚਾਲ ਪੁੱਛਿਆ ਤੇ ਮਾਤਾ ਪਿਤਾ ਦਾ ਹਾਲ ਚਾਲ ਪੁੱਛਿਆ, ਬਸ। ਸਭ ਕਲਾ 'ਚ ਨੇ, ਹਮੇਸ਼ਾ ਚੜ੍ਹਦੀ ਕਲਾ 'ਚ ਹੁੰਦੇ ਨੇ। ਉਹਨਾਂ ਦੀ ਕੋਈ ਅ, ਮਤਲਬ ਉਹਨਾਂ ਨੂੰ ਕੋਈ ਉਹਨਾਂ ਦਾ ਜਿਹੜਾ ਮਨੋਬਲ ਨਹੀਂ ਤੋੜ ਸਕਦਾ।
ਤੁਹਾਡੇ ਨਾਲ ਕੋਈ ਗੱਲ ਤੁਹਾਡੇ ਨਾਲ
ਕੀ ਕਾਰਨ ਰਿਹਾ ਮੈਮ?
ਜੋ ਮੈਡਮ ਇਲਜ਼ਾਮ ਲੱਗੇ ਨੇ,
ਕੋਈ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਆ ਅੰਦਰ ਬੈਰਕ ਨੂੰ ਲੈ ਕੇ, ਜਿਸ ਤਰ੍ਹਾਂ ਕਿ ਅਹ, ਦਰਖਾਸਤ ਦਿੱਤੀ ਗਈ ਕੋਰਟ ਦੇ ਵਿੱਚ?
ਦੇਖੋ, ਉਹਨਾਂ ਨੂੰ ਕੋਈ ਚੜੀ ਲੱਥੀ ਨਹੀਂ ਬੈਰਕ ਦੀ, ਉਹ ਬਿਲਕੁਲ ਠੀਕ ਨੇ।
ਸਿਕਿਉਰਿਟੀ ਰੀਜ਼ਨਸ
ਸਿਕਿਉਰਿਟੀ ਰੀਜ਼ਨਸ ਲਈ ਅਸੀਂ ਦਰਖਾਸਤ ਪਾਈ ਸੀ, ਉਹ ਔਰੇਂਜ ਕੈਟਾਗਰੀ ਪ੍ਰੋਟੈਕਟੀ ਨੇ ਜੇਲ ਮੈਨੂਅਲ ਦੇ ਅਨੁਸਾਰ, ਤੇ ਅਸੀਂ ਦਰਖਾਸਤ ਪਾਈ। ਤੁਸੀਂ ਪਹਿਲਾਂ ਸਾਰੇ ਸਾਰਾ ਕੁਝ ਅੱਗੇ ਲਿਆ ਕੇ ਤਾਂ ਦਿਖਾਓ ਸਾਨੂੰ। ਡਰੱਗ ਦਾ ਮਾਮਲਾ ਹੈ ਕਿ ਡੀਏ ਦਾ ਮਾਮਲਾ ਹੈ? ਮਾਮਲਾ ਕੀ ਇਸ ਚੀਜ਼ ਦਾ ਹੈ, ਪਹਿਲਾਂ ਦੱਸੋ।
ਨਹੀਂ ਨਹੀਂ, ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਗ੍ਰਿਫਤਾਰ ਕੀਤਾ ਮਜੀਠੀਆ ਸਾਹਿਬ ਨੂੰ।
ਹਾਂ,
ਸਰਕਾਰ ਜੋੜ ਰਹੀ ਹੈ ਇਸ ਨੂੰ, ਨਸ਼ੇ ਨਾਲ
ਸਰਕਾਰ
ਨਹੀਂ,
ਜੋੜ ਰਹੀ ਹੈ।
ਸਰਕਾਰ ਕਹਿ ਰਹੀ ਸੀ।
ਪਹਿਲ ਮਾਮਲਾ ਤਾਂ ਇੱਕੋ ਹੀ ਹੋ ਸਕਦਾ ਨਾ, ਜਾਂ ਤਾਂ ਡਰੱਗ ਦਾ ਹੋ ਸਕਦਾ ਹੈ ਜਾਂ ਡੀਏ ਦਾ ਹੋ ਸਕਦਾ, ਦੋਨੋਂ ਤਾਂ ਹੋ ਨਹੀਂ ਸਕਦੇ।
ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਇਸ ਦੀ?
ਮਨਸ਼ਾ ਤਾਂ ਕਲੀਅਰ ਹੈ
ਹਾਂਜੀ, ਕੀ ਕਲੀਅਰ ਕੀ ਹੈ ਜੀ ਦੱਸ।
ਕਿ ਜੇ ਜਦ ਉਹਨਾਂ ਨੂੰ ਚਾਰ ਸਾਲ ਹੋ ਗਏ ਇਨਵੈਸਟੀਗੇਸ਼ਨ ਕਰਦੇ, ਡੀ ਉਸ ਡਰੱਗ 'ਚ ਕੁਝ ਲੱਭਿਆ ਨਹੀਂ ਤਾਂ ਹੁਣ ਡੀਏ 'ਚ ਪਾਤਾ। ਜਾਂ ਤਾਂ ਤੁਸੀਂ ਕਹੋ ਕਿ ਡਰੱਗ ਲੱਭੇ ਉਹਨਾਂ ਨੂੰ।
ਤੁਸੀਂ ਮੈਮ ਪਰਿਵਾਰ ਪ੍ਰਿਪੇਅਰ ਸੀ ਇਸ ਗੱਲ ਨੂੰ ਲੈ ਕੇ ਵੀ ਕੋਈ ਨਾ ਕੋਈ ਮਾਮਲਾ ਤੁਹਾਡੇ
ਬਿਲਕੁਲ ਜੀ, ਬਿਲਕੁਲ ਪਤਾ ਸੀ ਸਾਨੂੰ, ਅਸੀਂ ਬਿਲਕੁਲ ਤਿਆਰ ਸੀ। ਜੇ ਕਰ ਜੋ ਅਸੀਂ ਤਾਂ ਹਮੇਸ਼ਾ ਕਹਿੰਦੇ ਹਾਂ, ਜੋ ਕਰਨਾ ਕਰ ਲੈਣ, ਲੈਣ ਦੇਖ ਰੇਖ ਕਰ ਲੈਣ, ਜੀ ਸਦਕੇ ਕਰਨ,
ਹਨਾ ਸੀਸੀ ਦੇਖਿਆ ਬਿਕਰਮ ਮਜੀਠੀਆ ਦੀ ਕਵਰੇਜ ਕਰਨ ਲਈ ਬੜਾ ਰੋਕਿਆ ਜਾ ਰਿਹਾ। ਕੀ ਲੱਗਦਾ ਵੀ ਹਮੇਸ਼ਾ ਚੜ੍ਹਦੀ ਕਲਾ ਦਾ ਜਿਹੜਾ ਮੈਸੇਜ ਦਿੰਦੇ ਨੇ?
ਮੁੱਛ ਮੁੱਛਾਂ ਨੂੰ ਤਾਂ ਨਾ ਦੇ ਦੇਣ।
ਏਜੰਡਾ ਹੈਗਾ ਕਿ ਕੰਫਰਟ ਵਾਸਤੇ ਕੁਝ ਕੀਤਾ? ਬਿਲਕੁਲ ਨਹੀਂ, ਸਿਕਿਉਰਿਟੀ ਰੀਜ਼ਨਸ ਨੇ। ਤੁਸੀਂ ਕੋਰਟਾਂ 'ਚ ਤੇ ਮੀਡੀਆ 'ਚ ਆਪ ਜਾ ਕੇ ਦੱਸਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਇੰਨਾ ਸੁਰੱਖਿਆ ਦਾ ਖਤਰਾ ਹੈ ਕਿ ਉਹਨਾਂ ਦੀ ਸ਼ਕਲ ਵੀ ਨਹੀਂ ਦਿਖਾ ਸਕਦੇ, ਪਰਦੇ ਲਾਉਣੇ ਪੈਂਦੇ ਨੇ ਤੇ ਕੋਰਟਾਂ ਕੋਰਟ ਜਿਹੜੀ ਹੈ ਉਹ ਫੋਰਟ੍ਰੈਸ ਬਣਾਈ ਜਾਂਦੀ ਹੈ, ਕੋਰਟ ਦੀ ਸਾਰੀ ਸੜਕਾਂ ਸੀਲ ਕਰ ਦਿੱਤੀਆਂ ਜਾਂਦੀਆਂ, ਹੋਰ ਕੋਈ ਕੰਮ ਨਹੀਂ ਕੀਤਾ ਜਾਣ ਦਿੰਦਾ ਉੱਥੇ। ਸੋ ਇਸ ਕਰਕੇ ਅਸੀਂ ਕਿਹਾ ਕਿ ਜਿਹੜੀ orange category high risk prisoner ਹੈ, ਉਹਦਾ ਜਿਹੜੀ ਬੈਰਕ ਹੈ ਕਿਸੇ ਹੋਰ ਨਾਲ ਸ਼ੇਅਰ ਨਹੀਂ ਹੋ ਸਕਦੀ ਤੇ ਇੱਥੇ ਅਕੋਮੋਡੇਸ਼ਨ ਦੀ ਕੋਈ ਤਕਲੀਫ ਨਹੀਂ ਹੈ।
ਬਿਲਕੁਲ
ਤੋ ਅਸੀਂ ਅੱਜ ਐਪਲੀਕੇਸ਼ਨ ਫਾਈਲ ਕਰ ਕਰ ਚੁੱਕੇ ਸੀ, ਇਹਨਾਂ ਦਾ ਅੱਜ ਟਾਈਮ ਸੀਗਾ ਰਿਪਲਾਈ ਦੇਣ ਦਾ, ਸਟੇਟਸ ਰਿਪੋਰਟ ਫਾਈਲ ਕਰਨ ਦਾ।
ਜੀ।
ਅੱਜ ਦੋਨੋਂ ਉਹਨਾਂ ਨੇ ਕੋਰਟ 'ਚ ਨਹੀਂ ਕੀਤੀ ਤੇ ਅਗਲੀ ਤਰੀਕ ਸਤਾਰਾਂ ਪੈ ਗਈ ਹੈ ਜੀ।
ਹੁਣ ਕੀ ਲੱਗਦਾ ਅੱਗੇ?
ਫਾਈਲ ਕਰ ਦਿੱਤੀ ਹੈ ਜੀ, ਆਨਰੇਬਲ ਕੋਰਟ ਨੇ ਬਾਈ ਤਰੀਕ ਉਹਦਾ ਨੋਟਿਸ ਕਰ ਲਿਆ।
ਔਰ ਉਹ ਚੜ੍ਹਦੀ ਕਲਾ 'ਚ ਨੇ, ਬਿਲਕੁਲ ਠੀਕ ਨੇ, ਰੱਬ ਰੱਬ ਕਰ ਰਿਹਾ, ਆਪਦਾ ਨਾਮ ਜਪ ਰਹੇ ਨੇ, ਚੜ੍ਹਦੀ ਕਲਾ 'ਚ ਨੇ।
ਉਮੀਦ ਹੈ ਬੇਲ ਹੋ।